ਪਹਿਲਾ ਸਬਕ। ਕੌਰਵ ਪਾਂਡਵ ਦਰੋਣਾਚਾਰਜ ਪਾਸ ਪੜ੍ਹਨ ਬਿਠਲਾਏ। ਉਸਨੇ ਕਾ ਖਾ ਗਾ ਕਾ ਅੱਖਰ ਪ੍ਰੇਮ ਨਾਲ ਸਿਖਲਾਏ। ਉਸ ਤੋਂ ਪਿੱਛੋਂ ਪਹਿਲੀ ਪੋਥੀ ਪਾਠ ਸ਼ੁਰੂ ਕਰਵਾਇਆ। ਕ੍ਰੋਧ ਮਤ ਕਰੋ, ਸਭ ਤੋਂ ਪਹਿਲਾ ਸਬਕ ਉਸ ਵਿੱਚ ਆਇਆ। ਉਸ ਤੋਂ ਬਾਅਦ ਅਨੇਕਾਂ ਪੁਸਤਕਾਂ ਸਭ ਭਾਈਆਂ ਨੇ ਪੜ੍ਹੀਆਂ। ਖੁਸ਼ੀਆਂ ਬਹੁਤ ਰਿਪੋਰਟਾਂ ਸੁਣ ਕੇ ਧ੍ਰਿਤਰਾਸ਼ਟਰ ਨੂੰ ਚੜ੍ਹੀਆਂ। ਪ੍ਰੀਖਿਆ ਹਿੱਤ ਉਸ ਬੱਚੇ ਸਾਰੇ ਆਪਣੇ ਪਾਸ ਬੁਲਾਏ। ਸਭ ਨੇ ਕਈਆਂ ਗ੍ਰੰਥਾਂ ਵਿੱਚੋਂ ਫਰ ਫਰ ਸਫ਼ੇ ਸੁਣਾਏ। ਮਗਰ ਯੁਧਿਸ਼ਠਰ ਪਹਿਲੀ ਪੋਥੀ ਪਹਿਲਾ ਪੰਨਾ ਫੜ ਕੇ ਪਹਿਲੀ ਸਤਰੋਂ ਪਹਿਲੀ ਸੰਥਾ ਮੁੜ ਮੁੜ ਦੱਸੇ ਪੜ੍ਹ ਕੇ। ਧ੍ਰਿਤਰਾਸ਼ਟਰ ਨੇ ਕੜਕ ਪੁੱਛਿਆ, ਹੋਰ ਨਾ ਕੁਝ ਤੂੰ ਪੜ੍ਹਿਆ? ਕਹਿਣ ਲੱਗਾ, ਜੀ ਹਾਂ, ਮੈਂ ਇਸ ਤੋਂ ਉਤਾਂਹ ਨਾ ਹਾਲਾਂ ਚੜ੍ਹਿਆ। ਦਰੋਣਾਚਾਰਜ ਕ੍ਰੋਧਵਾਨ ਹੋ ਖਿਝਿਆ ਤੇ ਚਿੱਲਾਇਆ, ਕਿਆ ਇਸ ਪ੍ਰਥਮ ਪ੍ਰਿਸ਼ਠ ਕੇ ਆਗੇ ਤੁਝਕੋ ਕੁਛ ਨਹੀਂ ਆਇਆ? ਧ੍ਰਿਤਰਾਸ਼ਟਰ ਤੇ ਦਰੋਣਾਚਾਰਜ ਵਾਰੋ ਵਾਰੀ ਬੋਲਣ, ਕ੍ਰੋਧ ਨਾਲ ਹੋ ਇੱਟਣ ਪਿੱਟਣ ਬਿਸ ਬਤੇਰੀ ਘੋਲਣ। ਐਪਰ ਸ਼ਾਂਤ ਯੁਧਿਸ਼ਠਰ ਬੈਠਾ ਆਪਣਾ ਸਬਕ ਪਕਾਵੇ। ਕ੍ਰੋਧ ਮਤ ਕਰੋ, ਕ੍ਰੋਧ ਮਤ ਕਰੋ, ਸੰਥਾ ਰਟਦਾ ਜਾਵੇ। ਟਿਚਕਰ ਨਾਲ ਕੌਰਵਾਂ ਪੁੱਛਿਆ, ਕੀ ਤੂੰ ਨਹੀਂ ਜਿਉਂਦਾ? ਝਿੜਕਾਂ ਸੁਣਦਾ ਚੁੱਪ ਹੈ ਬੈਠਾ, ਕਿਉਂ ਅੱਗੋਂ ਨਹੀਂ ਕੂੰਦਾ? ਆਖਣ ਲੱਗਾ, ਭਰਾਓ, ਮੈਂ ਹਾਂ ਆਪਣਾ ਸਬਕ ਪਕਾਂਦਾ। ਕ੍ਰੋਧ ਮਤ ਕਰੋ, ਸੰਥਾ ਪਹਿਲੀ ਦਿਲ ਵਿੱਚ ਪਿਆ ਵਸਾਂਦਾ। ਸੁਣ ਕੇ ਸਭ ਸ਼ਰਮਿੰਦੇ ਹੋਏ, ਕਰਨ ਤਾਰੀਫਾਂ ਲੱਗੇ। ਪੜ੍ਹਿਆ ਅਸਲ ਯੁਧਿਸ਼ਠਰ ਸੁਥਰਾ, ਬਾਕੀ ਰਹਿ ਗਏ ਢੱਗੇ।